ਯੱਕ ਲੋ। ਠੀਕ ਆ, ਚਲੋ ਚਾਹ ਪੱਤੀ ਪਾਤੀ। ਮਿੱਠਾ ਸੋਡਾ ਇਹ ਬਾਹਲਾ ਨਾ ਪਾ ਦੀ, ਹੋਰ ਕਿਤੇ ਆਠੇ ਪਾਉਂਦੇ ਫਿਰ ਕੇ ਘਰੇ।
ਹੂੰ ਬੇਕਿੰਗ ਸੋਡਾ। ਘਿਓ ਲੈ ਕੇ ਆਈ।
ਐਂ ਤਾਂ ਆਪਣੇ ਵਾ ਪਿੰਡਾਂ ਵਾਲੀ ਕੱਢਦੇ ਆ ਬਸ ਹਨਾ, ਉਹ ਵੀ ਹੁਣ ਤਾਂ ਟਾਵੇਂ ਟਾਵੇਂ ਹੀ ਰਹਿ ਗਏ।
ਹੂੰ
ਬੱਲੇ ਬੱਲੇ, ਚੀਟੀ ਤੇ ਚੀਟੀ ਵੱਜੀ। ਆ ਕੀ ਆ ਇਹ?
ਹੈਂ?
ਇਹ ਕੀ ਆ?
ਇਹ ਰੱਜ ਦੇ ਚ ਪਾਉਣਾ ਵਾ।
ਕੀ ਕੜੀ ਪੱਤਾ ਤੇ ਆ ਆ ਕੀ ਆ? ਸੁੰਡ ਜਿਹਾ।
ਤੇਜ ਪੱਤਾ, ਦਾਲਚੀਨੀ। ਹਾਏ, ਮੇਰੀ ਚਾਹ ਉਬਲ ਗਈ, ਮੈਂ ਅੰਦਰ ਚਲੀ।
ਅੱਛਾ, ਇਹ ਦਾਲ ਚੀਨੀ ਆ। ਹੂੰ ਮੈਨੂੰ ਲੱਗਦਾ ਫਟ ਗਈ ਚਾਹ ਤੇਰੀ।
ਨਹੀਂ ਉਬਲ ਗਈ, ਦੁੱਧ ਤਾਜ਼ਾ ਹੈਂ।
ਇਹ ਕੀ ਦੱਸਤਾ ਅੱਜ?
ਛੋਲੇ।
ਤੜਕੇ ਤੜਕੇ ਹਾਂ, ਕੀ ਬਣਾਉਣਾ ਅੱਜ?
ਹੋਰ।
ਛੋਲੇ ਪੂਰੀਆਂ ਬਣਾਉਣਾ?
ਭਟੂਰੇ।
ਭਟੂਰੇ। ਅੱਠ ਵੱਜ ਗਏ। ਚਲ
ਪਹਿਲਾਂ ਸਬਜ਼ੀ ਬਣਾ ਲਾ, ਪਹਿਲਾਂ ਆਟਾ ਗੁੰਨ ਕੇ ਰੱਖ ਦਾਂ ਭਟੂਰਿਆਂ ਦਾ। ਧੁੱਪ ਜੀ ਆ ਜੀ ਮਾੜੀ ਜੀ।
ਮਾ ਫਿਰ ਨਾਲ ਹੀ ਲਾ ਦੀ, ਪੰਜਾਂ ਮਿੰਟਾਂ ਦਾ ਆਟਾ ਗੁੰਨਿਆ ਜਾਣਾ ਬਸ, ਫਿਰ ਨਾਲ ਹੀ ਤਿਆਰ ਕਰ ਦੀ।
ਆਟਾ ਗੁੰਨ ਕੇ ਜੇ ਤਾਂ ਧੁੱਪ ਵਧੀਆ ਨਿਕਲ ਆਈ, ਫਿਰ ਤਾਂ ਅੱਧਾ ਘੰਟਾ ਧੁੱਪ 'ਚ ਰੱਖਣਾ, ਨਹੀਂ ਕਿਸੇ ਗਰਮ ਜਗ੍ਹਾ ਤੇ ਰੱਖਣਾ ਪੈਣਾ।
ਹਾਂ। ਹੂੰ
ਫਿਰ ਉਹ ਉਹਦੇ ਵਿੱਚ ਉਹ ਨਹੀਂ ਪਾਉਣਾ, ਦਹੀਂ ਪਾਉਣੀ ਆ, ਉਹਦੇ ਨਾਲ ਥੋੜਾ ਖਟਾਸ ਜਿਹੀ ਆ ਜਾਂਦੀ ਹੈ, ਫਿਰ ਭਟੂਰੇ ਸਵਾਦ ਬਣਦੇ।
ਕਿਉਂ ਐ ਕਾਹਤੋਂ?
ਜਦੀ ਨਹੀਂ ਲਹਿੰਦੇ, ਆਟਾ ਗੁੰਨ ਕੇ ਰੱਖਣਾ ਪੈਂਦਾ।
ਇਹਦਾ ਫਿਰ
ਮੈਂ ਤਾਂ ਹੋਰ ਮੰਗਾਉਣਾ ਘੱਟ ਆ ਥੋੜਾ ਜਿਹਾ।
ਉਹ ਬਹੁਤ ਆ।
ਨਹੀਂ ਸਰਨਾ, ਮੈਨੂੰ ਪਤਾ।
ਬੱਲੇ ਬੱਲੇ, ਚੀਟੀ ਤੇ ਚੀਟੀ ਵੱਜੀ। ਲਓ ਜੀ, ਆਟਾ ਗੁੰਨਣ ਦੀਆਂ ਤਿਆਰੀਆਂ ਹੁਣ। ਹੂੰ
ਖੰਡ ਆ ਚਾਹੀਦਾ ਸੀ।
ਮੈਂ ਤੂੰ ਵੀ ਬਣਾ ਲੈਣੀ ਆ ਭਟੂਰੇ ਤਾਂ।
ਹਾਂ।
ਹੂੰ
ਹਾਂ, ਲੱਸੀ ਕੱਢਦੀ ਆ ਹੁਣ ਤਾਂ।
ਮੈਂ ਘਿਓ ਲੈ ਕੇ ਆਈ।
ਐਂ ਤਾਂ ਆਪਣੇ ਵਾ ਪਿੰਡਾਂ ਵਾਲੀ ਕੱਢਦੇ ਆ ਬਸ ਹਨਾ, ਉਹ ਵੀ ਹੁਣ ਤਾਂ ਟਾਵੇਂ ਟਾਵੇਂ ਹੀ ਰਹਿ ਗਏ।
ਹੂੰ। ਕੌਣ ਕੋਈ ਨਹੀਂ ਰਿੜਕਦਾ ਐਂ ਤਾਂ ਮਾਰਦੇ ਗਰੰਡਰ ਜਾਂ ਪੀ ਲੈਂਦੇ ਪਾ ਕੇ।
ਐ ਸਹੀ ਗੱਲ ਆ, ਅਸਲੀ ਤਾਂ ਆਹ ਚੀਜ਼ ਆ ਮੱਖਣੀ ਨਾਲ ਲੱਸੀ ਚਾਟੀ ਵਾਲੀ ਦਾ ਸਵਾਦ ਹੀ ਵੱਖਰਾ। ਆ ਦੁੱਧ ਨਾ ਵਾੜ ਲਿਓ।
ਦੁੱਧ ਧਰਿਆ।
ਆ ਮਿੱਠਾ ਵੀ ਪਾਉਣਾ ਆਟੇ 'ਚ ਹੈ ਸੋਨੇ?
ਹੂੰ।
ਹੂੰ।
ਮਿੱਠਾ ਵੀ ਪਾਉਣਾ ਆਟੇ 'ਚ ਹੈ?
ਚਮਚਾ।
ਮੈਂ ਤਾਂ ਤੇਲ ਤੇ ਆਪਣਾ ਉਹ, ਮੈਂ ਤਾਂ ਦਹੀਂ ਤੇ ਤੇਲ ਹੀ ਪਾਉਂਦੀ ਹੁੰਦੀ, ਮੈਂ ਤਾਂ ਇਹੋ ਜਿਹਾ ਕੁਛ ਪਾਇਆ।
ਹੂੰ ਚੱਲ ਫਿਰ ਅੱਜ ਇਹ ਪਾ ਕੇ ਰਹਾਉਂਦੀ ਆ। ਆ ਬਣ ਗਈ ਤੇਰੀ ਨੂੰਹ ਅੱਜ ਪਤਾ ਨਹੀਂ ਕੀ ਕੀ ਪਾਊਗੀ ਵਿੱਚ ਇਹਦੇ।
ਕਿੱਦਾਂ?
ਦੰ ਦਹੀਂ ਦੇ ਵਿੱਚ ਹੀ ਆਟਾ ਮੈਦਾ ਪਾ ਕੇ, ਦੁੱਧ ਦਹੀਂ ਇਕੱਠਾ ਰਲਾ ਕੇ ਪਾ ਦਿੰਦੇ ਸੀ।
ਆ ਚੱਕਿਆ, ਬਣ ਗਿਆ।
ਹੂੰ, ਬਣ ਗਿਆ।
ਬਿੰਦ ਘੰਟਾ ਅੱਧਾ ਕੁ ਰੱਖ ਦਿੰਦੇ ਸੀ।
ਉਹ ਆਲੂ ਤਾਂ ਸਾਫ਼ ਤੇ ਸੁੱਟੇ ਪਏ ਆ।
ਇਹ ਤਾਂ ਫਿਸ ਜਾਣੇ ਵਾਲੇ, ਚੀਨੀ ਐ ਹੋ ਗਈ ਫੁੱਲ ਕੇ।
ਮੈਂ ਆ ਚੀਨੀ ਕਾਹਦੀ ਹੁੰਦੀ ਆ ਲੱਕੜ ਜੀ?
ਹਾਂ। ਹਾਂ, ਇਹ ਤਾਂ ਫੁੱਟ ਜਾਣੇ ਆ।
ਦਾਲਚੀਨੀ ਹੁੰਦੀ ਆ।
ਨਹੀਂ, ਇਹ ਦਰਖਤ ਨੂੰ ਲੱਗਦੀ ਹੈ ਕਿਸੇ ਨੂੰ?
ਨਾ ਨਾ, ਸੱਕ ਹੁੰਦਾ ਹੈ, ਕੋਈ ਦਰਖਤ ਦਾ ਹੀ ਹੁੰਦਾ ਸੱਕ।
ਅੱਛਾ, ਦਾਲ ਚੀਨੀ ਹੈ।
ਹੂੰ। ਦਾਲਚੀਨੀ ਉਹ ਸੁੰਢ ਅੱਡ ਹੁੰਦੀ ਹੈ, ਉਹ ਦੂਜੀ
ਹਾਂਜੀ ਕੁੱਕ ਜੀ, ਵਿੱਚ ਨਾ ਦਿਓ ਥੁੱਕ ਜੀ।
ਹੂੰ।
ਸੁੰਢ ਅੱਡ ਹੁੰਦੀ ਆ।
ਲਓ ਜੀ।
ਮੈਂ ਨੀ ਮਸਾਲੇ ਜਾਂ ਆਪਾਂ ਤਾਂ ਪਾਉਂਦੇ ਨਹੀਂ, ਕੱਢਦੇ ਨਹੀਂ। ਮੈਂ ਤਾਂ ਕਈ ਸਾਲ ਹੋ ਗਏ ਉਦੋਂ।
ਨਹੀਂ ਨਹੀਂ, ਇਹ ਤਾਂ ਕੱਢ ਦਿੰਦੇ ਆ, ਇਹ ਵਿੱਚ ਥੋੜੀ ਪਾਉਣੀ ਸਬਜ਼ੀ ਦੇ, ਅਰਕ ਨਿਕਲ ਗਿਆ।
ਹੈਂ? ਨਹੀਂ ਨਹੀਂ, ਉਹ ਵੀ ਮਸਾਲੇ ਮਸੂਲੇ ਮੈਂ ਨਹੀਂ, ਦੋ ਤਿੰਨ ਸਾਲ ਹੋ ਗਏ ਮੈਨੂੰ ਨਫ਼ਰਤ ਜੀ ਹੋ ਗਈ।
ਅੱਛਾ, ਨਹੀਂ ਨਹੀਂ, ਇਹ ਤਾਂ ਕੱਢ ਦੇਣਾ ਆਪਾਂ।
ਮੈਂ ਤਾਂ ਬਸ ਧਨੀਆ ਤੇ ਜੀਰਾ ਬਸ।
ਦੇਸੀ।
ਹਮ, ਬਸ ਇਹੀ ਮਸਾਲਾ
ਦੇਸੀ।
ਦੇਸੀ।
ਬਣਾ
ਆਪਾਂ ਉਹੀ ਬਸਾਰੀ ਬਣਵਾ ਲੈਣਾ, ਉਹ ਚ ਸਾਰਾ ਕੁਝ ਪੈ ਜਾਂਦਾ।
ਆਹ ਹੁਣ ਮੈਦਾ ਵਾ।
ਹੂੰ, ਚਾਰ ਕੱਪ ਪਾਉਣੇ।
ਚਾਰ ਕੱਪ ਮੈਦੇ ਦੇ ਪਾਉਣੇ।
ਸਾਰ ਕੇ ਆਪਾਂ ਆਪ ਬਣਾ ਲਓ ਬਸਾਤ ਤਾਂ ਮੈਂ ਤਾਂ ਤੌੜੀ ਅੱਗੇ ਲੋਕ ਤੌੜਿਆਂ 'ਚ ਬਣਾ ਕੇ
ਨਹੀਂ ਨਹੀਂ, ਉਹ ਤਾਂ ਉੱਥੋਂ।
ਇਹਦਾ
ਮਸਾਲਾ ਰੱਖਦੇ।
ਉਹ ਨਹੀਂ ਨਹੀਂ, ਉਹ ਜਿਹੜੀ ਪੰਸਾਰੀ ਦੀ ਦੁਕਾਨ ਹੁੰਦੀ, ਉਹਨੂੰ ਸਾਰਾ ਪਤਾ ਹੁੰਦਾ, ਵੀਹ ਪੱਚੀ
ਪੇਕਿਆਂ ਤੋਂ ਲਿਆਊ ਯਾਰ, ਆਪਦਿਆਂ ਤੋਂ ਬਣਾ ਕੇ। ਹੂੰ।
ਹੂੰ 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 ਇੰਨੇ ਪਾਉਣ ਦੀ ਪੁੱਤ ਕੀ ਲੋੜ ਆ?
ਮਸਾਲੇ ਪੈਣੇ ਉਹਨੇ ਸਾਰੇ ਦੇ ਦੇ, ਤਾਂ ਹੀ ਬਣੂ।
ਆਹ ਦੇ ਮਸਾਲਿਆਂ ਵਾਲੇ ਬੰਦੇ ਦੇਖ ਦੱਸਦੇ ਆ ਮੰਮੀ।
ਹੂੰ।
ਇੱਧਰ ਨੈਚੁਰਲ ਆ ਦੇਖ, ਚੀੜੀ ਹੱਡੀ, ਇੱਧਰ ਮਸਾਲਾ।
ਮੰਮੀ ਦਾ ਸਰੀਰ ਬਹੁਤ ਚੀੜਾ।
ਹੂੰ।
ਸੌਰੀ ਵਾਲੀ ਮੰਮੀ ਵੀ ਕਹਿੰਦੀ ਹੁੰਦੀ ਹੈ, ਮੰਮੀ ਕਹਿੰਦੀ ਤੁਹਾਡੀ ਮੰਮੀ ਦਾ ਸਰੀਰ ਬਹੁਤ ਚੀੜਾ।
ਅਹ ਮੰਮੀ ਨੇ ਕੰਮ ਵੀ ਬਹੁਤ ਕੀਤਾ। ਆਹ ਚਾਰ ਕੌਲੀਆਂ ਇਹਦੀਆਂ ਪਾ ਲੀਆਂ।
ਹੂੰ, ਪੰਜ ਕੁ ਬਹੁਤ ਆ ਹਨਾ?
ਵਾਧੂ ਹੋਏ, ਬਹੁਤ ਆਟਾ ਇਹਨਾਂ ਦਾ, ਆਪਾਂ ਆਟਾ ਨਹੀਂ ਗੁੰਨਦੇ ਜਿੰਨਾ ਤੂੰ ਭਟੂਰੇ ਨੂੰ ਚੱਕੀ ਜਾਂਦੀ ਆ ਫਟ।
ਬਹੁਤ ਆ ਫਿਰ।
ਵਾਧੂ ਆ।
ਜੇ ਆ ਫਿਰ ਬਣਾ ਲਾਂਗੇ ਕੁਛ।
ਮੈਂ ਪਹਿਲਾਂ ਹੀ ਗਿਆ ਸੀਗਾ। ਇਸ ਨਾਲ ਐਵੇਂ ਗੱਲ ਆ ਜਿਵੇਂ ਡੋਡੇ ਪਾੜਨ ਲਾਣਾ ਹੁੰਦਾ।
ਕੱਲ ਨੂੰ ਸਮੋਸੇ ਕੁਝ ਹੋਰ ਚੀਜ਼ ਬਣ ਜੂ।
ਅੱਛਾ, ਹੁਣ ਪਾ ਲੈਣੀ ਆ ਖੰਡ ਡੇਢ ਚਮਚਾ, ਚਾਰ ਕੌਲੀਆਂ ਮੈਦੇ ਦੀਆਂ। ਇਹ ਕੀ ਆ?
Baking powder.
ਉਹ ਕੀ ਇੱਧਰ ਨੂੰ ਦਿਖਾ ਤਾਂ ਦੇ।
ਇਹ ਤਾਂ ਸਾਰਿਆਂ ਦੇ ਘਰਾਂ 'ਚ ਹੁੰਦਾ ਪਾਊਡਰ ਸੋਡਾ।
ਅੱਛਾ।
ਪਾਊਡਰ ਇੱਕ ਚਮਚਾ ਪਾਉਣਾ, ਸੋਡਾ ਥੋੜਾ ਜਿਹਾ ਪਾਉਣਾ, ਇੰਨਾ ਕੀ ਬਸ।
ਹੂੰ। ਮਿੱਠਾ ਸੋਡਾ ਇਹ? ਬਾਹਲਾ ਨਾ ਪਾ ਦੀ ਹੋਰ ਕਿਤੇ ਆਠੇ ਪਾਉਂਦੇ ਫਿਰ ਕੇ ਘਰੇ ਹੀ।
ਹੂੰ, ਬੇਕਿੰਗ ਸੋਡਾ। ਨਹੀਂ ਲੈ।
ਨਹੀਂ ਹੈਂ।
ਲੈਟਰੀਨ ਬਣਨ ਨੂੰ ਥਾਂ ਨਾ ਮਿਲੇ।
ਬਸ ਆਹ
ਹਾਂ, ਦਹੀਂ
ਚਾਰ ਕੁ ਚਮਚੇ ਦਹੀਂ ਦੇ ਪਾ ਲੈਣੇ ਆ।
ਆ ਚਾਰ ਚਮਚੇ
ਹਾਂ।
ਉਹ ਲੈਣ ਬਣਾ ਕੇ ਸਾਰੇ ਲੈਟਰਿੰਗ ਨੂੰ
ਹੂੰ
ਰਿਫਾਈਂਡ ਪਾ ਲੈਣੀ।
ਦੂਜਾ ਦੂਜਾ ਵਾਜਾਂ ਮਾਰੇ, ਉਹ ਨਿਕਲਿਆ ਬਾਹਰ ਆ, ਆ ਜਾ ਛੇ ਦਿਨ ਬਾਹਰ ਆ।
ਹਾਂ, ਉਹ ਕਹੇ ਨਹੀਂ ਨਹੀਂ, ਹਜੇ ਖੜ ਜਾ, ਇਹ ਤਾਂ ਚੱਕਰ ਬਣੇ ਵੇ ਆ।
ਹੂੰ ਬਸ ਹੁਣ ਆਟਾ ਗੁੰਨ ਲੈਣਾ ਸਾਈਡ ਹਾਂ।
ਬਸ ਇੰਨੀਆਂ ਚੀਜ਼ਾਂ।
ਬਸ ਇਹਨੂੰ ਗੁੰਨ ਕੇ ਡੋਲੂ ਚ ਪਾ ਕੇ ਜਾਂ ਕੌਲੇ ਚ ਹੁਣ ਧੁੱਪੇ ਰੱਖ ਦੇਣਾ ਜਾਂ ਕਿਸੇ ਗਰਮ ਚੀਜ਼ ਤੇ, ਫਿਰ ਦੇਖਿਓ ਉਹਨੇ ਕਿੰਨਾ ਹੋ ਜਾਣਾ,
ਹੂੰ ਹੂੰ ਹੂੰ
ਇਹ ਤਾਂ ਫੁੱਲ ਕੇ ਬਹੁਤ ਬਣ ਜਾਂਦਾ।
ਫੁੱਲ ਜਾਣਾ ਨੇ ਆਟੇ ਨੇ। ਮਿਕਸ ਕਰਨਾ ਸਾਰਾ ਕੁਝ।
ਅੱਛਾ, ਭਟੂਰੇ ਛੋਲੇ ਆ ਚਾਂਪਾਂ ਚੂੰਪਾਂ ਲਾ ਦੇਣੀਆਂ।
ਰਿੰਗ ਚ ਨਾ ਫਸ ਜਾਂਦਾ ਆਟਾ।
ਹੁਣ ਚਾਰ ਪੰਜ ਚੀਜ਼ਾਂ ਪਾ ਕੇ ਬਸ। ਪਾਣੀ ਤਾਂ ਪਾ ਲਾ ਤੇ।
ਨਹੀਂ, ਮਾੜਾ ਮਿਕਸ ਜਿਹਾ ਕਰਨਾ ਸੋਡਾ ਮੋਢਾ ਇਹਦੇ ਉੱਤੇ ਨਾ,
ਆ ਆ ਬਹੁਤ ਵਧੀਆ ਚੀਜ਼ ਆ ਮੰਮੀ ਦੀ। ਇਹਨੇ ਬਾਲਾ ਦਵਾਈ ਜਾਣਾ ਦਵਾਈ ਜਾਣਾ ਕਈ ਵਾਰ ਮ- ਮਲਾਈ ਦੀ ਤਾਂ ਮਲਾਈ, ਜੇ ਕਈ ਵਾਰੀ ਇਹਦੇ ਵਿੱਚ ਕੋਈ ਹੁੰਦਾ ਵਾ, ਮਰ ਜਾਂਦੇ ਆ ਜਵਾਨੂ ਜਬੂਣੂ ਸਾਰੇ।
ਤਾਂ ਹੀ ਮਲਾਈ ਆਊ ਜੇ ਵਾਲਾ ਦਵਾਵਾਂਗੇ। ਕਿਹੜੇ ਚ?
ਵਧੀਆ ਨਹੀਂ ਆਉਂਦਾ। ਚਲ ਆਪਣੇ ਤਾਂ ਪਿੰਡਾਂ 'ਚ ਫੇਰ ਵੀ, ਪਰ ਦੁੱਧ ਨੂੰ ਹੂੰ ਦੁੱਧ ਨੂੰ
ਸ਼ਹਿਰਾਂ ਦਾ ਦੁੱਧ ਬੜਾ ਖਰਾਬ ਆ। ਸ਼ਹਿਰਾਂ ਦੇ ਲੈਂਦੇ ਵੀ ਪੰਜਾਹ ਰੁਪਏ ਕਿਲੋ ਆ, ਕਹਿਣਗੇ ਜੀ ਪੰਜਾਹ ਹੀ ਨਹੀਂ ਦੇ ਦੀ, ਉਹਨੇ ਦੀ ਜ਼ਹਿਰ ਦਿੰਦੇ ਆ। ਬਹੁਤ ਨਕਲੀ ਦੁੱਧ ਬਣਦਾ।
ਪੰਜਾਹ ਪਜੂ ਕੋਈ ਨਹੀਂ ਦਿੰਦੇ ਸ਼ਹਿਰਾਂ 'ਚ।
ਹੂੰ, ਸੰਤੋਖ ਵੀਰ ਦੱਸਦਾ ਸੀ ਉਦੋਂ।
ਨਹੀਂ ਨਹੀਂ, ਗਰਾਵਾਂ ਦਾ ਰੇਟ ਆ ਪੰਜਾਹ ਤਾਂ ਜਗਰਾਵਾਂ ਦਾ ਵੀ ਹੈ ਨਹੀਂ।
ਸੱਤਰ ਹਾਂ।
ਹੂੰ, ਐਂ ਦੁੱਧ ਨੂੰ ਬਾਲ
ਪਰ ਹੈ ਜ਼ਹਿਰ ਆ ਸੱਤਰ ਚ ਵੀ।
ਦੁੱਧ ਨੂੰ ਬਾਲਣਾ ਚਾਹੀਦਾ ਘੱਟੋ ਘੱਟ ਕਿੰਨਾ ਮੰਮੀ ਦੁੱਧ ਜਿੰਨਾ ਟਾਈਮ ਮਲਾਈ ਨਹੀਂ ਆਉਂਦੀ।
ਹਮ, ਬਸ ਮਾੜੀ ਮਲਾਈ ਮਾੜੀ ਜਿਹੀ ਹੋ ਗਈ ਉਹਦੇ ਬੰਦ, ਮਲਾਈ ਦਾ ਹੀ ਘਿਓ ਆਉਣਾ।
ਆਹੋ, ਕਈ ਤਾਂ ਇੱਕ ਵਾਲਾ ਜਿਹਾ ਦੇ ਕੇ ਬਸ ਉੱਬਲ ਗਿਆ ਉੱਬਲ ਗਿਆ ਉਹਦੀ ਬੰਦ ਕਰ ਦਿੰਦੇ।
ਹਾਂ, ਉਹ ਵਿੱਚੋਂ ਕੱਢਦੀਆਂ ਨਹੀਂ ਨਾ ਫਿਰ।
ਅੱਛਾ, ਐ ਨਿਕਲਦਾ ਹੈ।
ਹੂੰ, ਅੱਗ ਠੰਡੀ ਹੋ ਜਾਂਦੀ ਹੈ।
ਆ ਮੰਮੀ ਉਹ ਕਾੜਨੀ ਤੇ ਦੁੱਧ ਰਾੜਿਆ ਬਣਾਇਆ ਕਰੀਏ ਯਾਰ, ਉਹ ਹਾਰਾ ਦਾ ਪਿਆ ਆਪਣੇ, ਬਣਾਈਏ ਕਾੜਨੀ ਚ ਦੁੱਧ, ਕੱਲ ਨੂੰ ਕਾੜੇਂਗੀ?
ਹੂੰ। ਉਹ ਚ ਕਿੱਲੋ ਪਾ ਕੇ ਉਹ ਚ ਧਰ ਦਿਆਂਗੇ।
ਹਾਂ, ਪੀਤਾ ਕਾੜਨੀ ਦਾ ਦੁੱਧ ਹੈ?
ਹੂੰ
ਬਸ ਗੁੱਝ ਗਿਆ, ਗੁੰਨ ਗਿਆ, ਗੁੰਨਿਆ ਗਿਆ।
ਹੂੰ ਹੂੰ ਹੂੰ
ਦੇ ਇਹ ਆਪ ਤਾਂ ਹੁਣ ਮੂੰਹ ਬਣਾ ਲਿਆ ਸੋਹਣੇ ਨੇ, ਇਹ ਹੁਣ ਆਪਦੇ ਮੂੰਹ ਤੇ ਮੁੱਕੀਆਂ ਮਾਰ ਕੇ ਤੜਕੇ ਉੱਠ ਕੇ ਚਾਹ ਨਾ ਬਿਸਕੁਟ, ਤਾਂ ਹੀ ਮੈਂ
ਕਹਿੰਦੇ ਤੜਕੇ ਉੱਠ ਕੇ ਕੀ ਖਾਂਦੇ ਹੋ? ਹੂੰ। ਪੰਜੀਰੀ ਪਈ ਆ, ਪੰਜੀਰੀ ਖਾ ਲੈ।
ਦੇਖ ਆਪਦੇ ਮੂੰਹ ਕਾਹਤੋਂ ਜਾਂਦਾ ਆਪਦਾ ਕੁੱਟੀ ਜਾਂਦੀ ਹੈ ਮੈਂ।
ਹੂੰ, ਕਹਿੰਦੇ ਇਕੱਠਾ
ਚਲੋ ਦੇਖਿਆ ਬਣ ਗਿਆ ਨਾ ਕਿੰਨਾ ਆਟਾ,
ਇਹਦਾ ਹਲੇ ਫੁੱਲਣਾ।
ਇਹ ਤਾਂ ਇਦੋਂ ਵੀ ਫੁੱਲ
ਤੇ ਫੇਰ
ਇਹ ਤਾਂ ਇਦੋਂ ਵੀ ਫੁੱਲ ਕੇ ਜਿਵੇਂ ਉਹ ਨਹੀਂ ਹੁੰਦਾ ਪੀਜ਼ੇ ਦਾ ਡੋ ਜਿਹਾ ਹੁੰਦਾ,
ਜਾਣਾ।
ਹੂੰ
ਐ ਐ ਹੁਣ ਲੱਗੇ ਨੇ, ਦੇਖਿਓ।
ਚਲੋ ਬਣਾਓ ਜੀ ਭਾਈ, ਧੁੱਪੇ ਰੱਖ ਦੇਣਾ ਬਸ ਹੁਣ।
ਇਹ ਤਾਂ ਇਦੋਂ ਵੀ ਫੁੱਲ ਜਾਣਾ।
ਹੂੰ।
ਹੂੰ।
ਚਲੋ ਜੀ।
ਕਿੱਥੇ ਆ?
ਆ ਆ ਕਦੋਂ ਬੋਲੇ ਮੈਕਸੀ ਦੇ ਛੋਲੇ ਤੇ ਆਲੂ ਹੋਣੇ, ਇਹ ਕਦੋਂ ਪਾਏ ਆ?
ਹੂੰ। ਆਲੂ ਤਾਂ ਵੈਸੇ ਵੀ ਉਹਦੇ ਵਿੱਚ ਮੈਸ਼ ਕਰਨੇ ਸੀ, ਥੋੜੇ ਵਿੱਚ ਛੋਲੇ ਪਾ ਲਏ। ਹੁਣ ਇਹਨੂੰ ਗ੍ਰਾਈਂਡ ਕਰਕੇ ਐ ਪਿਉਰੀ ਬਣਾ ਲੈਣੀ ਆ, ਫਿਰ ਉਹਦੀ ਪਿਉਰੀ 'ਚ ਅਹ ਨੂੰ ਸਾਰੇ ਮਸਾਲੇ ਮਿਕਸ ਕਰਕੇ ਇਹ 'ਚ ਪਾਉਣੇ ਆ।
ਹੂੰ ਆਹ ਕੀ ਆ?
ਲਸਣ, ਪਿਆਜ਼, ਅਦਰਕ, ਟਮਾਟਰ।
ਹੂੰ ਅੱਛਾ, ਤੇ ਆ ਆਲੂ ਤੇ ਛੋਲੇ।
ਥੋੜੇ ਜਿਹੇ ਛੋਲਿਆਂ ਨੂੰ ਨਾ ਮੈਸ਼ ਕਰਕੇ ਫਿਰ ਇਹਨਾਂ 'ਚ ਹਲਦੀ, ਨੂਣ, ਮਿਰਚ ਤੇ ਗਰਮ ਮਸਾਲਾ ਪਾ ਕੇ ਫਿਰ ਇਹ 'ਚ ਪਾ ਦੇਣਾ।
ਹੂੰ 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 ਅੱਛਾ,
ਫਿਰ ਉਹ ਥੋੜਾ ਗਾੜਾ ਜਿਹਾ ਹੋ ਜਾਂਦਾ।
ਓਕੇ।
ਸਬਜ਼ੀ ਬਣਾਉਣਾ ਫਿਰ ਜਦ ਤੱਕ
ਆਓ ਜਦੋਂ ਨੂੰ ਆਟਾ ਆਟਾ ਕਿੱਥੇ ਰੱਖਤਾ?
ਉਹ ਪੌੜੀਆਂ
ਧੁੱਪੇ ਰੱਖਿਆ ਪਿਆ।
ਆ ਬਣ ਗਈ।
ਇਹਦਾ ਅੰਬ ਦਾ ਜੂਸ ਜਿਹਾ ਬਣਾਤਾ।
ਹਾਂ, ਬਸ ਇਹ ਪੈ ਜਾਣਾ ਇਹਦੇ ਵਿੱਚ।
ਅੱਛਾ, ਇਹਦੇ ਵਿੱਚ ਪਾ ਦੇਣਾ ਹੈ।
ਹਮ।
ਹੁਣ ਪਾਵਾਂਗੇ ਮਸਾਲੇ। ਅੱਛਾ, ਪਹਿਲਾਂ ਇਹ ਚ ਪਾਉਣਾ ਅੰਬ ਦੇ ਜੂਸ ਚ ਹੈ।
ਬਸਾਰ ਪਾਇਆ, ਇਹ ਹਲਦੀ ਤੇ ਮਸਾਲੇ ਮਿਕਸ ਆ, ਗਰਮ ਮਸਾਲਾ ਨਹੀਂ ਪਾਉਣਾ ਇਹ ਥਾਂ ਤੇ ਮੈਂ ਬਸਾਰ ਹੀ ਪਾਤਾ।
ਹੂੰ ਹੂੰ
ਲਾਲ ਮਿਰਚ ਪਾਤੀ, ਨੂਣ ਥੋੜਾ ਪਾਉਣਾ ਕਿਉਂਕਿ ਮੈਂ ਛੋਲਿਆਂ 'ਚ ਵੀ ਪਾਇਆ ਹੋਇਆ ਸੀ।
ਬਸ।
ਹਾਂ।
ਚਲੋ,
ਇੱਕ ਸਾਰ ਕਰ ਲੈਂਦੇ।
ਪਾਣੀ ਪਾ ਲਾ ਥੋੜਾ ਜਿਹਾ।
ਨਹੀਂ, ਮਸਾਲੇ ਭੁੱਜ ਜਾਣਗੇ
ਅੱਛਾ,
ਮਸਾਲੇ।
ਭੁੱਜ ਜੇ।
ਹੂੰ ਬਸ ਹੁਣ ਆਹ ਘੋਲ ਜਿਹਾ ਪਾ ਦੇਣਾ।
ਹੂੰ, ਪਾਣੀ ਪਾ ਦੇਣਾ। ਚਲੋ, ਹੁਣ ਇਹਨੂੰ ਕਿੰਨੇ ਮਿੰਟ ਕੀ ਕਰਨਾ?
ਜਿੰਨਾ ਟਾਈਮ ਤੇਲ ਨਹੀਂ ਛੱਡਦੀ।
ਅੱਛਾ, ਇਹ ਤੇਲ ਛੱਡੂਗੀ ਹੁਣ।
ਆਹੋ, ਪਾਣੀ ਜਿਹਾ ਮੱਚ ਜੂ ਸਾਰਾ, ਮਸਾਲੇ ਪੱਕ ਜਾਣਗੇ।
ਅੱਛਾ, ਠੀਕ ਆ। ਉਸ ਤੋਂ ਬਾਅਦ ਫਿਰ ਉਹ ਪਾ ਦੇਣੀ ਆ ਜਿਹੜੀ ਤਰੀ ਤੇ ਛੋਲੇ ਜੇ ਹੈ।
ਹੂੰ ਅੱਛਾ, ਮੈਂ ਆਹ ਕੱਢਦਾ ਇੱਕ ਮਿੰਟ।
ਕੀ ਦਾਲਚੀਨੀ, ਕੜੀ ਪੱਤਾ?
ਹੂੰ ਕੜੀ ਪੱਤਾ ਨਹੀਂ ਹੁੰਦਾ ਇਹ, ਤੇਜ ਪੱਤਾ।
ਹਾਂ, ਤੇਜ ਪੱਤਾ।
ਕੜੀ ਪੱਤਾ ਹੋਰ ਹੁੰਦਾ।
ਅੱਛਾ, ਇਹ ਕੱਢ ਦੇਣਾ ਬਾਹਰ।
ਦਾਲਚੀਨੀ ਦਾ।
ਦਾਲਚੀਨੀ ਕਿਹੋ ਜਿਹੀ ਹੋ ਗਈ?
ਹੂੰ ਅਰਕ ਜਿਹਾ ਨਿਕਲ ਗਿਆ। ਲੈ ਮਾੜੀ ਜਿਹੀ ਚਾਹ ਪੱਤੀ ਪਾਈ ਦਵਾਂ।
ਚਾਹ ਪੱਤੀ ਪਾਉਣੀ ਆ ਚ?
ਹੂੰ ਪਾਣੀ ਦਾ, ਚਾਹ ਪੱਤੀ ਦਾ
ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਕੀ ਹੋਊਗਾ ਫਿਰ?
ਕਲਰ ਚੇਂਜ ਹੋ ਜਾਂਦਾ, ਥੋੜਾ ਸਵਾਦ ਆ ਜਾਂਦਾ ਫਿਰ।
ਅੱਛਾ, ਮੈਂ ਤਾਂ ਪਹਿਲੀ ਵਾਰੀ ਸੁਣਿਆ ਚਾਹ ਪੱਤੀ ਪੈਂਦੀ ਆ।
ਕੀ ਚੀਜ਼?
ਬਾਲ ਕੇ ਪਾਉਣੀ ਆ?
ਹੋਰ ਸਿੱਧੀ ਸਿੱਟਣੀ। ਮੇਰੇ ਕੋਲ ਹੈ ਨਹੀਂ ਭਾਂਡਿਆਂ ਵਾਲੇ ਲੈ ਕੇ ਆਉਣਾ, ਉਹ ਐਡੀ ਕੁ ਆਉਂਦੀ ਹੈ ਜਾਲੀ ਜੀ, ਉਹ ਚੈਨ ਲੱਗੀ ਹੁੰਦੀ ਆ, ਉਹ ਸੱਟ ਦੇ ਵਿੱਚ।
ਹੂੰ। ਉਹ ਠੀਕ।
ਆ ਇਲਾਇਚੀ ਵੀ ਪਾ ਦੋ ਮਾੜੀ ਜਿਹੀ। ਅੱਛਾ ਨਹੀਂ,
ਛੋਲੇ ਭਟੂਰੇ, ਚਾਹ ਵਾਲੇ ਛੋਲੇ ਭਟੂਰੇ ਖਵਾਏਗੀ ਅੱਜ ਫਿਰ।
ਵੈਸੇ ਪਹਿਲਾਂ ਪਾਉਣਾ ਸੀ, ਮੇਰਾ ਯਾਦ ਭੁੱਲ ਗਿਆ। ਚਲੋ ਐਂ ਤਾਂ ਕੀ ਹੁੰਦਾ।
ਚਲੋ ਵੀ। ਹੂੰ, ਚੱਕ, ਅਜੇ ਮੈਨੂੰ ਲੱਗਦਾ ਥੱਲੇ ਜਿਹਦੇ ਨਾਲ ਲੱਗੇ ਹੋਏ ਆ।
ਨਾ ਇੱਕ ਤੇ
ਚਲੋ,
ਤੇ
ਐਂ ਚਲੋ ਜੀ।
ਹੁਣ ਆਪਦੀ ਮਰਜ਼ੀ ਆ, ਥੋੜਾ ਤੇਲ ਪਾ ਕੇ ਵਿੱਚ ਹਰੀ ਮਿਰਚ ਤੇ ਅਦਰਕ ਲੰਬਾ ਲੰਬਾ ਕੱਟ ਕੇ, ਜੇ ਭੁੰਨ ਕੇ ਬਾਅਦ ਚੋਂ ਪਾਉਣਾ ਪਾ ਸਕਦੇ ਹੋ।
ਹੂੰ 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 ਠੀਕ।
ਆਪਣੇ ਮਿਰਚ ਘੱਟ ਖਾਂਦੇ ਕਰਕੇ ਅਸੀਂ ਨਹੀਂ ਪਾਵਾਂਗੇ। ਆਹ ਹੋ ਗਈ ਨਾ ਗਾੜੀ ਗ੍ਰੇਵੀ ਬਣ ਗਈ ਨਾ।
ਹੂੰ, ਉਹ ਚਾਹ ਪੱਤੀ ਕਦੋਂ ਪਾਉਣੀ ਆ?
ਬਸ ਇਹਦੇ ਉੱਤੇ ਪਾ ਦੇਣੀ ਆ।
ਇਹ ਤਾਂ ਸਬਜ਼ੀ ਵੀ ਬੜੀ ਹੋਰ ਹੀ ਤਰੀਕੇ ਨਾਲ ਬਣੀ ਆ, ਮੈਂ ਕਿਤੇ ਸਿੰਪਲ ਹੀ ਬਣਾ ਦੂੰ।
ਸਿੰਪਲ ਦਾ ਫਿਰ ਸਵਾਦ ਜਿਹਾ ਨਹੀਂ ਆਉਂਦਾ, ਮਸਾਲੇਦਾਰ ਤਾਂ ਭਟੂਰਿਆਂ ਨਾਲ ਤਾਂ ਵਧੀਆ।
ਹੂੰ, ਸੌਸ ਜੀ ਵੀ ਬਣਾ, ਉਹ ਚਟਣੀ ਜੀ, ਉਹ ਆਪਾਂ ਸਲਾਦ ਦੇ ਉੱਤੇ ਭੁ- ਵਿੱਚ ਪਾਵਾਂਗੇ ਇਹਦੇ। ਇਹ ਚਲੋ, ਚਾਹ ਪੱਤੀ ਪਾਤੀ। ਇਹ ਤਾਂ ਤਾਂ ਹੀ ਤਾਂ ਕਹਿਣਾ ਵੀ ਅੱਜ ਤਾਂ ਚਾਹ ਵਾਲੇ ਭਟੂਰੇ ਖਾਵਾਂਗੇ।
ਨਹੀਂ, ਆਹ ਤਾਂ ਕਲਰ ਚੇਂਜ ਹੋ ਜਾਣਾ ਥੋੜਾ, ਕਲਾ ਹੋ ਜਾਣੀ ਹੈ।
ਹਾਂ, ਕਾਲੀ ਹੋ ਜਾਣੀ ਹੁਣ।
ਹੋ ਗਈ ਉਹਦੇ ਤੇ ਕਲਾ ਹੋ ਜਾਂਦੀ ਥੋੜੀ, ਬਸ ਹੋਰ ਤਾਂ ਕੀ, ਇਹਦਾ ਰੰਗ ਜਿਹਾ ਥੋੜਾ।
ਥੋੜਾ ਜਿਹਾ ਬਸ ਹੁਣ ਸੇਕ ਲਵਾ ਦੇ ਇਹਨੂੰ, ਹਨਾ।
ਹਾਂ,
ਚੱਕ, ਛੋਲੇ ਭਟੂਰੇ
ਹਜੇ ਰਿੱਝੂਗੀ ਸਬਜ਼ੀ, ਥੋੜੀ ਗਰੇਵੀ ਬਣੂਗੀ।
ਬਾ ਠੀਕ ਆ। ਉੱਚੀ ਬੋਲਿਆ ਕਰ।
ਮੈਂ ਕਿਹਾ ਹਜੇ ਤਾਂ ਸਬਜ਼ੀ ਥੋੜੀ ਰਿੱਝਣੀ ਆ, ਗਰੇਵੀ ਬਣੂਗੀ, ਗਾੜੀ ਹੋਊ ਹੁਣ। ਇਹ 'ਚ ਹੀ ਪਾ ਲਾਂ ਤੇਲ, ਦੂਜੀ ਨਾ ਫਿਰ ਕੜਾਹੀ ਖਰਾਬ ਹੋ ਜਾਂਦੀ ਆ।
ਚਲੋ ਚਲ ਹੁਣ ਬਣਾਵਾਂਗੇ ਭਟੂਰੇ।
ਹਮ, ਸਬਜ਼ੀ ਤਾਂ ਹੋ ਗਈ ਤਿਆਰ।
ਸਬਜ਼ੀ ਤਿਆਰ ਆ, ਹੁਣ ਭਟੂਰੇ ਹੋ ਗਈ।
ਹਮ,
ਹਾਂ, ਪੂਰੀ ਸਿਰਾ ਬਣ ਗਈ ਓਏ।
ਧਨੀਏ ਵਾਲਾ ਭਾਈ ਨਹੀਂ ਆਇਆ, ਧਨੀਆ ਰਹਿ ਗਿਆ ਪਾਉਣ ਵਾਲਾ।
ਦੀਪੇ ਉਹਨਾਂ ਨੇ ਹੈ ਨਹੀਂ ਸੀਗਾ ਰਾਮ ਕ੍ਰਿਸ਼ਨ ਕੇ ਧਨੀਆ ਧਨੀਆ।
ਇੱਥੋਂ ਪਤਾ ਲੱਗ ਜਾਂਦਾ ਵੀ ਆਟਾ ਬਣ ਗਿਆ। ਦੇਖੋ ਐ ਜਿਵੇਂ ਖਰਾਬ ਆਟਾ ਹੁੰਦਾ ਕਣਕ ਦਾ, ਐ ਅਤਾਰ ਜਿਹੀ ਬਣ ਜਾਂਦੀ ਹੈ।
ਹੂੰ ਠੀਕ ਹੈ।
ਘਿਓ ਵਾਲੇ ਹੱਥ ਨਾਲ ਮੁੱਕੀ ਦੇ ਲੈਣੀ ਆ।
ਚਲੋ
ਲੈ, ਬਣ ਗਿਆ ਨਾ ਡੋ। ਬਸ ਜਿਹੜਾ ਪੇੜਾ ਬਣਾਉਣਾ ਐ ਲੈ ਕੇ ਦਾ
ਹੂੰ ਜਦ ਕਰਾ ਦੇ ਦੀ ਪਿਆ।
ਐ ਐ ਕੱਢਣਾ ਪੇੜਾ, ਦੇਖੋ ਆਹ
ਹਾਂ, ਕਿਵੇਂ ਕੱਢਿਆ?
ਐ ਕਰਕੇ
ਅੱਛਾ, ਮੁੱਠੀ ਦੇ ਵਿੱਚ ਅੰਗੂਠਿਆਂ 'ਚ ਲੈ ਕੇ।
ਬਸ ਪਰੇਥਣ ਨਹੀਂ ਲੱਗਣਾ।
ਅੱਛਾ,
ਬਸ ਲੋਈ ਬਣ ਗਈ।
ਲੋਈ ਹੈ ਇਹ?
ਪੇੜਾ ਉਹ ਕੀ ਹੈ ਉਹ।
ਹੂੰ, ਪੇੜਾ।
ਹਮ, ਬਸ ਇੰਨਾ ਕੰਮ ਆ।
ਠੀਕ।
ਲੈ ਹੁਣ ਇਹਨੂੰ ਮੈਂ ਕੱਢ ਲਾਂ ਕੌਲੇ 'ਚ, ਬਣਾ ਕੇ ਰੱਖ ਲਾਂ ਤੇ ਨਾਲੇ ਤਲਣੀਆਂ ਸੌਖੀਆਂ।
ਹੂੰ, ਆਹੋ, ਇਕੱਠੀਆਂ ਆਈਆਂ।
ਹਮ,
ਚੱਲ ਬਣਾ ਲਾ ਬਸ।
ਬਸ ਏਦਾਂ ਕਰਕੇ ਏਦਾਂ ਏਦਾਂ ਨਿਕਲਣਾ। ਇਹਨੂੰ ਦਾ ਜੇ ਟਾਈਮ ਹੈਗਾ ਪੰਜ ਦਸ ਮਿੰਟ ਰੱਖ ਕੇ
ਚਲੋ ਹੁਣ ਤੇ ਨਾ ਲਾ
ਬਸ ਇਹਨੂੰ ਪਰੇਥਣ ਨਹੀਂ ਲਾਉਣਾ ਗਾ।
ਕਰਦੇ ਆ ਸ਼ੁਰੂ। ਅੱਛਾ,
ਹੂੰ
ਚਲੋ। ਹੂੰ, ਪੇੜਾ ਨਾਲ ਜਾਂਦਾ ਨਾ, ਨਾਲ ਜੇ ਲੱਗਦਾ ਵੀ।
ਹੂੰ ਹੂੰ ਨਿਕਲਦਾ ਦੋ ਮਿੰਟ ਹੀ ਜਾਣੇ ਆ।
ਏ ਚੱਕ ਲੋ।
ਕਿੰਨੇ ਟਾਈਮ ਬਾਅਦ ਬਣਾਏ ਅੱਜ ਮੈਂ ਭਟੂਰੇ, ਪਤਾ ਫੁੱਲ ਗਿਆ।
ਹਾਂ ਹਾਂ, ਐਂ ਵੀ ਲਵਾ ਦੂ ਦੁਕਾਨ। ਇਹ ਤਾਂ ਬਾਬਾ ਫੱਟਾ ਹੋ ਗਿਆ ਵਾ।
ਹਾਂ, ਬਸ ਇਹਦਾ ਦੋ ਮਿੰਟ ਲੱਗਦੇ ਆ ਬਣਨ ਨੂੰ।
ਚੱਕ ਦੀ ਪਿਆ।
ਬਸ ਬਾਹਲਾ ਸੇਕ ਨਹੀਂ ਲਵਾਉਣਾ।
ਆਪਾਂ ਇੱਕ ਚੀਜ਼ ਠੀਕ ਆ।
ਬਣ ਗਿਆ ਭਟੂਰਾ।
ਹਾਂ, ਭਟੂਰਾ ਬਣ ਗਿਆ ਵੀ।
ਆਹ ਥਾਲ ਕੱਢੇ, ਮੈਂ ਡੈਡੀ ਨੂੰ ਉਹ ਕਰਾਂ।
ਇੱਕ ਚੀਜ਼ ਇੱਕ ਚੀਜ਼
ਇੰਦਰ, ਥਾਲ ਫੜਾਇਓ ਜਲਦੀ। ਆ ਜਾ, ਚਿੱਟੀ ਪਲੇਟ, ਚਿੱਟੀ ਪਲੇਟ ਡੈਡੀ ਨੂੰ ਫੜਾ ਕੇ ਆਵਾਂ।
ਇੱਕ ਚੀਜ਼ ਰਹਿ ਇੱਕ ਮਿੰਟ ਸੋਹਣੇ, ਤੈਨੂੰ ਇੱਕ ਚੀਜ਼ ਦੱਸਦਾ। ਅਖਬਾਰ ਹੈਗਾ ਅਖਬਾਰ?
ਇੰਦਰ, ਕੋਈ ਇਹਦੇ ਹੋ ਗਿਆ ਸੁੱਕਾ ਭਟੂਰਾ।
ਅੱਛਾ, ਇਹ ਚ ਕਾਹਤੋਂ ਨਹੀਂ ਕਿਹਾ ਦੱਸਦਾ?
ਇਹ ਵਿੱਚ ਹੀ ਰੱਜ ਵੀ ਗਿਆ ਮੈਦੇ ਦੇ।
ਇੱਕ ਚੀਜ਼ ਰਹਿ ਗਈ ਆਪਣੀ, ਉਹ ਸੁੱਕੇ ਆਲੂ ਜੇ ਨਹੀਂ ਬਣਾਏ ਆਪਾਂ।
ਕੀ? ਪੂਰੀਆਂ ਨਾਲ ਬਣਾਵਾਂਗੇ ਉਹ ਕਿਸੇ ਦਿਨ, ਪੂਰੀਆਂ ਬਣਾਵਾਂਗੇ ਨਾ
ਅੱਛਾ, ਵਾਹ ਵਾਹ, ਵੀ ਬੜੀ ਕਾਲੀ ਹੋ ਗਈ ਹੈ।
ਉਹਦੇ ਨਾਲ।
ਚਾਹ ਬੱਤੀ ਆ।
ਹੂੰ
ਚਲ।
ਉਹ ਡੈਡੀ ਨੂੰ ਫੜਾ ਕੇ ਆਇਓ, ਜਾਇਓ ਭੱਜ ਕੇ, ਲੱਸੀ ਵੀ ਲੈ ਜਾਓ ਨਾਲ ਹੀ। ਮੈਂ ਤਾਂ ਮਿੰਟਾਂ ਮਿੰਟਾਂ ਚ ਬਣ ਜਾਣੇ ਆ।
ਛੋਲੇ ਭਟੂਰੇ ਨਾਲ ਲੱਸੀ
ਸਵਾਦ ਲੱਗਦੀ ਆ।
ਚਲ।
ਹਾਂ, ਭਰਮੀ ਮਿਰਚ ਨਹੀਂ ਮੈਂ ਬਣਾਈ। ਆ ਫੜਾ ਕੇ ਆਓ ਡੈਡੀ ਨੂੰ, ਭੱਜ ਕੇ ਜਾਓ। ਮੈਂ ਜਦ ਤੱਕ ਹੋਰ ਬਣਾਉਣੀ ਨਾਲ ਦੀ ਨਾਲ।
ਹੂੰ, ਕਿਵੇਂ ਆ?
ਵਧੀਆ।
ਸਵਾਦ ਬਣੇ ਆ?
ਹੂੰ।
ਹੈ ਡੈਡੀ?
ਵਧੀਆ ਬਈ।
ਇੱਕ ਹੋਰ ਲੈ ਲਓ।
ਹੂੰ।
ਇੱਕ ਤਾਂ ਖਾਦਾ ਹਜੇ।
ਬਾਬਾ ਭੁੱਖ ਹੀ ਨਹੀਂ।
ਨਹੀਂ, ਹੋਰ ਲਿਆਵਾਂ?
ਹਜੇ ਹੈਗਾ ਗਰਮ ਆ, ਠੰਡਾ ਹੋ ਜੂ, ਰੱਖ ਦੇ।
ਚੰਗਾ।
ਲਾ ਵੀ ਦੀਪੇ ਨੇ ਬਾੜੀ ਲਾਤੀ ਹੈ।
ਬਾੜੀ ਲਾ ਦੀ।
ਹੂੰ।
ਗੀਤਾ ਪਾ ਦੀਪ ਪਰ ਵੀ ਬਾੜੀ ਲਵਾ ਕੇ ਗਿਆ ਸੀ।
ਅੱਛਾ, ਪਰ ਵੀ ਨਹੀਂ ਲਈ ਸੀ, ਪਰ ਵੀ ਨਹੀਂ ਲਾਈ ਸੀ।
ਹੂੰ।
ਹੂੰ।
ਅੱਛਾ।
ਉਦੋਂ ਇਹਦੀ ਮੰਮੀ ਨਾਲ ਸੀ, ਉਹ ਤਾਂ ਬਾਹਲੇ ਗੇਤੇ ਸੀ।
ਇਹ ਕੀ ਦੇਖਾਂਗੇ ਦੀਪੇ ਦੀ ਬਾੜੀ ਹੁੰਦੀ ਆ ਵੀ। ਇਹ ਕੀ ਸਾਰੀ ਦੀਪੇ ਤੋਂ ਹੀ ਲਵਾਉਣੀ ਆ ਬਾੜੀ।
ਜਾਣ ਕੇ ਪੰਪ ਦੀ ਜਾਂਦੇ।
ਗੁੱਡ ਕੇ ਦੇਤੀ ਸੀ ਦੀਪੇ ਨੂੰ, ਹੁਣ ਬਸ ਦੀਪੇ ਦੇ ਹੱਥ ਦੀ ਬਾੜੀ ਦੇਖਦੇ ਆ।
ਹੂੰ। ਪੁੱਛਦੇ ਦੀਪਾ ਕੌਣ ਆ?
ਕਰੇਲੇ ਪੱਟ ਤੇ ਬੇਲਾਂ ਫੱਟੀਆਂ।
ਦੀਪਾ ਹੈਪੀ ਭੈਣੇ ਦਾ ਮੁੰਡਾ ਵਾ, ਸਾਡਾ ਦੋਤਾ ਹਨਾ ਇਹ?
ਨਾਨਕੇ ਆ ਕੇ ਫਿਰ ਕੰਮ ਕਰਨਾ ਪੈਂਦਾ ਵਾ, ਅਸੀਂ ਤਾਂ ਆਪ ਕਰਦੇ ਹੁੰਦੇ ਸੀ।